ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ ਜੀ, ਤੇ ਤੁਸੀਂ ਆਪਣੇ ਪਰਿਵਾਰ ਵਿੱਚ ਸਦਾ ਖੁਸ਼ ਰਹੋ, ਤੁਹਾਨੂੰ ਕੋਈ ਤਕਲੀਫ ਨਾ ਆਵੇ। ਮੇਰੀ ਇਹੋ ਹੀ ਅਰਦਾਸ ਹੈ ਵੀ ਵਾਹਿਗੁਰੂ ਘੱਟ ਦੇ ਦੀ, ਥੋੜ੍ਹੀ ਕਮਾਈ 'ਚ ਬਰਕਤ ਪਾ ਦੀ, ਪਰ ਇੱਕ ਤਾਂ ਸਰੀਰ ਸਹੀ ਦੇਈਂ ਪਰਮਾਤਮਾ, ਤੇ ਦੂਜਾ ਲੋਕਾਂ ਤੋਂ ਬਚਾ ਕੇ ਰੱਖੀ। ਦੋ ਕੰਮ ਪਰਮਾਤਮਾ ਨਾਲ ਕਰੀ, ਕਿਉਂਕਿ ਪੈਸਾ ਪੂਸਾ ਸਭ ਕੁਝ ਬਣ ਜਾਂਦਾ ਜ਼ਿੰਦਗੀ 'ਚ। ਇੱਕ ਤਾਂ ਇਨਸਾਨ ਦੀ ਕਮੀ ਨਹੀਂ ਪੂਰੀ ਹੁੰਦੀ ਜੀ, ਤੇ ਦੂਜੇ ਨੰਬਰ 'ਤੇ ਵੀ ਜਿਹੜੇ ਆਪਾਂ ਨੂੰ ਜਿਉਣ ਨਹੀਂ ਦਿੰਦੇ ਲੋਕ, ਉਹਨਾਂ ਕਰਕੇ ਆਪਾਂ ਥੋੜ੍ਹਾ ਟੈਨਸ਼ਨ 'ਚ ਵਗ ਜਾਂਦੇ ਹਾਂ। ਸੋ ਇਹ ਗੱਲਾਂ ਹੁੰਦੀਆਂ ਤਾਂ ਮਾੜੀਆਂ, ਮੈਂ ਤਾਂ ਬਾਰ-ਬਾਰ ਸਮਝਾਉਣੀ ਆ ਵੀ ਕਿਸੇ ਨੂੰ ਟੈਨਸ਼ਨ 'ਚ ਨਾ ਪਾਓ, ਕਿਸੇ ਨੂੰ ਦੁੱਖ ਨਾ ਦਿਓ, ਤਕਲੀਫ ਨਾ ਦਿਓ, ਵੀ ਇਹ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਸਭ ਕੁਛ ਬੰਦੇ ਨੂੰ ਦੇਣਾ ਪੈ ਜਾਂਦਾ। ਖਰੇ ਤਾਂ ਗੱਲ ਮੈਂ ਜਮਾਂ ਅੱਖੀਂ ਦੇਖ ਚੁੱਕੀ ਹਾਂ, ਮੇਰੇ ਆਪ ਦੇ ਅੱਖੀਂ ਦੇਖੀਆਂ ਚੀਜ਼ਾਂ, ਵੀ ਮੈਂ ਕਦੇ ਸਟੋਰੀਆਂ ਪੜ੍ਹ ਕੇ ਜਾਂ ਕਾਪੀਆਂ ਤੋਂ ਤੁਹਾਡੇ ਨਾਲ ਕਦੇ ਸ਼ੇਅਰ ਨਹੀਂ ਕੀਤਾ। ਮੈਂ ਜੋ ਫੀਲ ਕਰਦੀ ਹਾਂ ਉਹ ਤੁਹਾਨੂੰ ਦੱਸਦੀ ਹਾਂ, ਜਾਂ ਜੋ ਹੰਢਾਉਣੀ ਆ ਤਣ 'ਤੇ ਉਹ ਦੱਸਦੀ ਹਾਂ। ਤੁਹਾਨੂੰ ਮੁਸੀਬਤਾਂ ਤੋਂ, ਦਰਦਾਂ 'ਚੋਂ ਕੱਢਣਾ। ਕਈ ਭੈਣਾਂ ਮੇਰੇ ਵਰਗੀਆਂ ਘਰੇ ਕੁੱਟ-ਕੁੱਟ ਜ਼ਿੰਦਗੀ ਜਿਉ ਰਹੀਆਂ ਸੀ। ਮੈਸੇਜ ਆਉਂਦੇ ਮੈਨੂੰ ਖੁਸ਼ੀ ਹੁੰਦੀ ਹੈ ਵੀ ਭੈਣੇ ਅਸੀਂ ਟੈਨਸ਼ਨ ਲਾਹ ਤੀ, ਅਸੀਂ ਵਧੀਆ ਘਰੇ ਕੰਮ ਕਰਨ ਲੱਗ ਗਏ। ਮੈਨੂੰ ਵੀ ਖੁਸ਼ੀ ਹੁੰਦੀ ਹੈ ਵੀ ਕੁਛ ਵੀ ਹੈ ਵੀ ਘਰ ਦੇ ਵਿੱਚ ਖੁਸ਼ੀ ਤਾਂ ਹੋਣੀ ਲਾਜ਼ਮੀ ਹੈ। ਜੇ ਘਰ ਦੇ ਵਿੱਚ ਖੁਸ਼ੀ ਹੈ ਨਹੀਂ, ਬੋਲਬਾਲਾ ਹੈ ਨਹੀਂ, ਘਰ ਦੇ ਜੀਆਂ ਦੇ ਮੂੰਹ ਟੇਢੇ ਆ, ਤਾਂ ਉਹ ਜ਼ਿੰਦਗੀ ਨਰਕ ਲੱਗਣ ਲੱਗ ਜਾਂਦੀ ਹੈ। ਸੋ ਜਿੰਨੇ ਵੀ ਤੁਹਾਡੇ ਮਤਲਬ ਦੁੱਖ ਤਕਲੀਫ ਹੈ, ਦੇਖੋ ਜੀ ਮੈਂ ਤਾਂ ਹੋਰ ਕੋਈ ਚੀਜ਼ਾਂ ਨਹੀਂ ਵਰਤਦੀ, ਜੋ ਚੀਜ਼ਾਂ ਵਰਤ ਕੇ ਮੇਰੇ ਕੰਮ ਹੁੰਦੇ ਆ, ਮੇਰੇ ਅੜੇ ਕੰਮ ਹੁੰਦੇ ਆ, ਮੈਂ ਤੁਹਾਡੇ ਨਾਲ ਉਹੀ ਦੱਸਦੀ ਹੁੰਦੀ ਹਾਂ। ਮੇਰਾ ਰੱਬ ਜਾਣਦਾ ਵੀ ਮੈਂ ਸੱਚੀ ਦੱਸਦੀ ਹਾਂ ਤੁਹਾਨੂੰ ਵੀ ਜੇ ਮੈਨੂੰ ਕੋਈ ਦੁੱਖ ਹੋਵੇ ਮੈਂ ਗੁਰੂ ਰਾਮਦਾਸ ਮੂਹਰੇ ਰੋ ਲੈਂਦੀ ਹਾਂ, ਪਰ ਕਦੇ ਲੋਕਾਂ ਮੂਹਰੇ ਨਹੀਂ ਰੋਈ, ਕਦੇ ਵੀ ਨਹੀਂ ਰੋਈ। ਲੋਕਾਂ ਮੂਹਰੇ ਜਿੰਨਾ ਚਿਰ ਰੋਈ ਸੀ ਨਾ, ਨਾ ਤਾਂ ਮੇਰੇ ਕੰਮ ਬਣੇ ਆ ਅਤੇ ਨਾ ਹੀ ਮੈਂ ਇਸ ਜ਼ਿੰਦਗੀ 'ਚੋਂ ਉੱਠ ਸਕੀ ਹਾਂ। ਬੋਝ ਥੱਲੇ ਦੱਬ ਕੇ ਰਹਿ ਗਈ ਸੀ, ਸਹੀ ਗੱਲ ਕਹਿੰਦੀ ਹਾਂ ਵਾਹਿਗੁਰੂ ਨੂੰ ਜਾਣ ਕੇ। ਜਦੋਂ ਹੁਣ ਮੈਨੂੰ ਗਿਆਨ ਆਇਆ ਨਾ, ਉਹਦੀ ਦੁੱਧ ਹੀ ਪਵਾ ਲਿਆਉਂਦੀ ਪੁੱਤ, ਤਾਂ ਮੈਂ ਧੋ ਕੇ ਲੈ ਜਾ, ਇੱਕ ਬੋਤਲ ਲੈ ਜਾ, ਉਹ ਲੱਸੀ ਫੜਾ ਕੇ ਜਾਣਗੇ ਉੱਥੇ, ਆਓ ਦੀਪੂ ਫੜਾਈ ਜਾਂਦਾ, ਫੜ ਲਾ। ਜਿੱਦਾਂ ਦਾ ਮੈਨੂੰ ਇਹ ਗਿਆਨ ਆਇਆ ਨਾ ਵੀ ਆਪਣੇ ਗੁਰੂ ਮੂਹਰੇ ਰੋ ਲਓ, ਗੁਰਦੁਆਰੇ ਜਾ ਕੇ ਰੋ ਲਓ, ਲੋਕਾਂ ਮੂਹਰੇ ਨਾ ਰੋਵੋ। ਸੱਚੀ ਪੁੱਛੋ ਮੇਰੇ ਵਾਹਿਗੁਰੂ ਨੇ ਬੇੜੇ ਪਾਰ ਕਰਤੇ। ਜਿਹੜੇ ਕੰਮ ਮੇਰੇ ਅੜੇ ਹੋਏ ਸੀ ਨਾ, ਮੈਂ ਸੋਚਦੀ ਰਹਿੰਦੀ ਸੀ, ਸਿਰ ਦੁਖਣ ਲੱਗ ਜਾਂਦਾ ਸੀ ਵੀ ਯਾਰ ਆਹ ਕੰਮ ਜੇ ਐਂ ਬਣ ਜੇ ਤਾਂ ਰੱਬ ਦੀ ਮਿਹਰ ਹੈ। ਹੁਣ ਮੈਂ ਕੀ ਕਰਨਾ, ਹੁਣ ਮੈਨੂੰ ਕੋਈ ਵੀ ਤਕਲੀਫ ਆਵੇ, ਕੋਈ ਵੀ ਦੁੱਖ ਆਵੇ, ਮੈਂ ਕੀ ਕਰਦੀ ਹਾਂ, ਮਹਾਰਾਜ ਦੀ ਸਾਡੇ ਫੋਟੋ ਲੱਗੀ ਹੋਈ ਹੈ ਘਰੇ, ਜਾ ਕੇ ਕਈ ਵਾਰ ਤਾਂ ਇਮੋਸ਼ਨਲ ਹੋ ਜਾਂਦੀ ਹਾਂ, ਬਹੁਤ ਰੋਂਦੀ ਹਾਂ, ਫਿਰ ਉਹਦੇ ਮੂਹਰੇ ਰੋਣ ਲੱਗ ਜਾਂਦੀ ਹਾਂ ਵੀ ਮੇਰਾ ਆਹ ਕੰਮ ਨਹੀਂ ਹੁੰਦਾ, ਵਾਹਿਗੁਰੂ ਮੈਨੂੰ ਮੈਨੂੰ ਇਹ ਕੰਮ ਹੋਣਾ ਚਾਹੀਦਾ ਸੀਗਾ, ਮੇਰਾ ਦਿਲ ਕਹਿੰਦਾ। ਪਰ ਇੱਕ ਗੱਲ ਇਹ ਵੀ ਹੈ, ਉਹ ਕੰਮ ਤੁਹਾਡਾ ਸਹੀ ਅਤੇ ਸੱਚਾ ਹੋਣਾ ਚਾਹੀਦਾ। ਇਹ ਨਹੀਂ ਹੈਗਾ ਵੀ ਤੁਸੀਂ ਕਿਸੇ ਲਈ ਬੁਰਾ ਸੋਚੀ ਜਾਂਦੇ ਹੋ, ਹੈ ਨਾ। ਬੁਰਾ ਨਹੀਂ ਸੋਚਣਾ ਹੁੰਦਾ, ਗੁਰਬਾਣੀ ਬੁਰਾ ਸੋਚਣਾ ਤਾਂ ਕਿਸੇ ਨੂੰ ਸਿਖਾਉਂਦੀ ਨਹੀਂ। ਤੁਸੀਂ ਆਪਦੇ ਕੰਮ ਕਰਾਓ, ਕੋਈ ਤੁਹਾਡੇ ਬੱਚੇ ਦਾ ਕੰਮ ਹੈ, ਕੋਈ ਤੁਹਾਡਾ ਸੁਪਨਾ ਨਹੀਂ ਪੂਰਾ ਹੁੰਦਾ, ਕੋਈ ਤੁਹਾਡੇ ਕਾਰੋਬਾਰ ਦਾ, ਕੋਈ ਸਿਹਤ ਦਾ, ਇਹ ਚੀਜ਼ਾਂ ਦੀ ਮੈਂ ਕਰਦੀ ਹੁੰਦੀ ਹਾਂ।
ਮੈਂ ਕਿਹਾ ਵਾਹਿਗੁਰੂ ਮੇਰਾ ਆਹ ਕੰਮ ਅੜਿਆ ਹੋਇਆ, ਮੇਰਾ ਦਿਲ ਕਹਿੰਦਾ ਮੇਰਾ ਆਹ ਕੰਮ ਹੋਵੇ। ਸੋ ਤੁਸੀਂ ਯਕੀਨ ਮੰਨਿਓ, ਪਰਮਾਤਮਾ ਨੇ ਨਾ ਐਂ ਲੱਗਿਆ ਵੀ ਜਿਵੇਂ ਮੇਰੀ ਨਾਲ ਦੀ ਨਾਲ ਸੁਣ ਕੇ ਹੀ ਅਤੇ ਮੇਰੇ ਉਸ ਕੰਮ ਦੇ ਵਿੱਚ ਲੱਗ ਗਏ ਹੁੰਦੇ ਆ ਅਤੇ ਉਸ ਕੰਮ ਬੰਨੀਓ ਮੈਨੂੰ ਸੰਕੇਤ ਮਿਲਣੇ ਇੰਨੇ ਸੋਹਣੇ ਸ਼ੁਰੂ ਹੋ ਗਏ, ਬਸ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੈਨੂੰ ਐਂ ਲੱਗਿਆ ਵੀ ਇੰਨੀ ਜਲਦੀ ਤਾਂ ਇਨਸਾਨ ਵੀ ਹੈਲਪ ਨਹੀਂ ਕਰਦਾ ਜਿੰਨਾ ਪਰਮਾਤਮਾ ਨੇ ਕੀਤੀ ਮੇਰੀ। ਬਈ ਦੇਖੋ, ਮੈਂ ਤਾਂ ਇੱਕ ਗੱਲ ਜਾਣਦੀ ਹਾਂ, ਅਗਲੇ ਕਹਿੰਦੇ ਮੇਰਾ ਕੰਮ ਨਹੀਂ ਹੁੰਦਾ, ਮੈਂ ਬਾਣੀ ਪੜ੍ਹਦਾ ਜਾਂ ਪੜ੍ਹਦੀ ਹਾਂ, ਕੁਛ ਵੀ ਆ ਨਾ, ਪਰ ਵੀਰੇ ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਗੁਰਬਾਣੀ ਦੇ ਅਸੂਲਾਂ 'ਤੇ ਖੜ੍ਹਨਾ ਵੀ ਜ਼ਰੂਰੀ ਹੁੰਦਾ। ਜਿਹੜੇ ਮੇਰੇ ਅਸੂਲ ਆ ਨਾ ਜੀ, ਮੇਰਾ ਰੱਬ ਜਾਣਦਾ ਵੀ ਮੈਂ ਕਦੇ ਜ਼ਿੰਦਗੀ 'ਚ ਬੇਈਮਾਨੀ ਠੱਗੀ ਨਹੀਂ ਸੀ ਕੀਤੀ ਜ਼ਿੰਦਗੀ 'ਚ। ਮੇਰੇ ਬੇਟੇ ਨੂੰ ਭੁਲੇਖੇ ਨਾਲ ਵੀਹ ਹਜ਼ਾਰ ਫੜਿਆ ਸੀ ਅਤੇ ਦੋ ਲੱਖ ਆ ਗਿਆ ਸੀ। ਮੈਂ ਅਕਾਲ ਪੁਰਖ ਵਾਹਿਗੁਰੂ ਦੇ ਦਰਬਾਰ 'ਤੇ ਚੜ੍ਹ ਕੇ ਸਹੁੰ ਖਾ ਕੇ ਕਹਿਣੀ ਆ ਵੀ ਅਸੀਂ ਲਾਲਚ ਨਹੀਂ ਕੀਤਾ। ਨਾਲੇ ਸਾਡੇ ਸਾਡੇ 'ਤੇ ਉਦੋਂ ਤਾਂ ਦਿਨ ਕੋਈ ਇੰਨੇ ਵਧੀਆ ਨਹੀਂ ਸੀ। ਉਹ ਵੀਹ ਵੀਹ ਦੀ ਗੁੱਟੀ ਫੜਾਉਣੀ ਸੀ ਉਹਨੇ ਅਤੇ ਫੜਾਤੀ ਉਹਨੇ ਦੋ ਦੋ ਸੌ ਵਾਲੇ ਨੋਟਾਂ ਦੀ ਗੁੱਟੀ। ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ ਵੀ ਦੋ ਵੀਹ ਹਜ਼ਾਰ ਥਾਂ 'ਤੇ ਸਾਡੇ ਘਰ ਦੋ ਲੱਖ ਆ ਗਿਆ ਸੀ, ਪਰ ਅਸੀਂ ਫਿਰ ਵੀ ਬੇਈਮਾਨੀ ਨਹੀਂ ਕੀਤੀ। ਫੜਿਆ ਵੀ ਅਸੀਂ ਆੜ੍ਹਤੀਏ ਤੋਂ ਸੀ। ਫਿਰ ਵੀ ਮੈਂ ਮੇਰੇ ਬੇਟੇ ਨੂੰ ਕਹਿ ਤਾ, ਮੈਂ ਕਿਹਾ ਬੇਟੇ ਤਾਂ ਵੀ ਪੈਸੇ ਮੋੜਿਆ, ਇੱਕ ਲੱਖ ਅੱਸੀ ਮੋੜ ਕੇ ਆਇਆ ਸੀ ਮੇਰਾ ਬੇਟਾ। ਸਾਨੂੰ ਲਾਲਚ ਨਹੀਂ ਆਇਆ, ਕਿਉਂਕਿ ਮੈਨੂੰ ਪਤਾ ਹੁੰਦਾ ਜੀ ਵੀ ਪਰਮਾਤਮਾ ਕੋਈ ਪਤਾ ਨਹੀਂ ਕਿਹੜੇ ਰੂਪ 'ਚ ਤੁਹਾਨੂੰ ਪਰਖਣ ਲੱਗ ਜਾਂਦਾ ਵੀ ਤੁਸੀਂ ਕਿੰਨੇ ਕੁ ਗਿਰੇ ਹੋਏ ਹੋ, ਤੁਸੀਂ ਕਿੰਨੇ ਕੁ ਲਾਲਚੀ ਹੋ, ਕਿਉਂਕਿ ਬੰਦੇ ਨੂੰ ਮਰਵਾਉਂਦਾ ਹੀ ਲਾਲਚ ਹੈ ਜੀ, ਊਂ ਤਾਂ ਬੰਦਾ ਮਰਦਾ ਨਹੀਂ ਹੁੰਦਾ। ਅਸੀਂ ਉਹ ਵੀ ਮੋੜੇ ਵੀ ਆਪਦੇ ਸਬਰ ਤੋਂ ਨਹੀਂ ਹੱਲੇ। ਅਸੀਂ ਸੋਚਿਆ ਵੀ ਕੋਈ ਗੱਲ ਨਹੀਂ, ਆਪਦੀ ਕਮਾਈ 'ਚੋਂ ਹੀ ਕਾਮਯਾਬੀ ਲੈਣੀ ਹੈ, ਨਾ ਕਿ ਐ ਠੱਗੀਆਂ 'ਚੋਂ। ਨਾਲੇ ਅਸੀਂ ਤਾਂ ਠੱਗੀ ਨਹੀਂ ਸੀ ਮਾਰੀ, ਭੁਲੇਖੇ ਨਾਲ ਆਏ ਸੀ, ਪਰ ਨਹੀਂ ਮਨ ਨਹੀਂ ਮੰਨਿਆ। ਦੀਪੂ ਨੂੰ ਕਾਲਜ ਦੇ ਵਿੱਚ ਫੀਸ ਡਿੱਗੀ ਤੇ ਹੈਗੀ ਕਿਸੇ ਬੱਚੇ ਦੀ, ਕਹਿੰਦਾ ਮਾਂ ਸਾਰੀ ਫੀਸ, ਕਹਿੰਦਾ ਮੈਨੂੰ ਪਤਾ ਸੀ ਵੀ ਇੰਨੀਆਂ ਇੰਨੀਆਂ ਫੀਸਾਂ ਆ ਰਹੀਆਂ, ਕਿਸੇ ਬੱਚੇ ਦੀ ਡਿੱਗੀ ਹੈ। ਫਿਰ ਵੀ ਕਹਿੰਦਾ ਮੈਂ ਮੇਨ ਉਹਦੇ 'ਚ ਜਾ ਕੇ ਕਹਿੰਦਾ ਉਹਨਾਂ ਨੂੰ ਆਪਣੀਆਂ ਮੈਡਮਾਂ ਨੂੰ ਕਿਹਾ ਵੀ ਮੈਡਮਾਂ ਵੀ ਆ ਕਿਸੇ ਬੱਚੇ ਨੇ ਕੋਈ ਫੀਸ ਭਾਲਦਾ ਹੋਊਗਾ ਜਾਂ ਤੁਸੀਂ ਸਾਰੇ ਕਿਤੇ ਉਹ ਕਰ ਦਿਓ ਵੀ ਕਿਸੇ ਬੱਚੇ ਦੀ ਫੁੱਲ ਫੀਸ ਹੈ ਇਹ। ਤਾਂ ਦੀਪੂ ਫੀਸ ਜਮ੍ਹਾਂ ਜਾ ਕੇ ਕਰਾਇਆ ਆਇਆ ਸੀ। ਜਾਣੀ ਕਿ ਲਾਲਚ ਲਾਲਚ ਛੱਡਣਾ ਪੈਂਦਾ ਵੀਰੇ, ਮੋਹ ਮਾਇਆ ਨਾਲ ਕਰਨਾ ਜ਼ਰੂਰੀ ਨਹੀਂ ਹੁੰਦਾ ਇੰਨਾ। ਮੋਹ ਕਰੋ, ਸਾਰੇ ਹੀ ਕਰਦੇ ਆ, ਪਰ ਇੰਨਾ ਨਾ ਕਰੋ ਵੀ ਕਿਸੇ ਦੀ ਆਤਮਾ ਨੂੰ ਦੁਖੀ ਕਰੋ, ਵੀ ਕੀ ਪਤਾ ਉਹਦੀ ਮਾਂ ਨੇ ਵਿਚਾਰੀ ਨੇ ਦੁੱਧ ਦੱਧ ਵੇਚ ਕੇ ਉਹਨੂੰ ਫੀਸ ਦਿੱਤੀ ਹੋਵੇ ਅਤੇ ਉਹ ਜਵਾਕ ਰੋਂਦਾ ਪਿੱਟਦਾ ਫਿਰਦਾ ਹੋਵੇ ਵੀ ਮੇਰੀ ਮਾਂ ਵੀ ਕੀ ਕਰੂ, ਹੈ ਨਾ। ਕਿਉਂਕਿ ਅੱਜ ਕੱਲ੍ਹ ਵੀਰੇ ਪੈਸਾ ਬਣਦਾ ਨਹੀਂ ਨਾ ਇੰਨਾ, ਜੇ ਦੇਖਿਆ ਜਾਵੇ। ਜਿਨ੍ਹਾਂ ਨੇ ਮਿਹਨਤਾਂ ਕਰੀਆਂ ਵੀਰੇ, ਮਿਹਨਤਾਂ ਕਰਕੇ ਪੈਸਾ ਕਮਾਇਆ, ਪਤਾ ਉਹਨਾਂ ਨੂੰ ਹੈ ਪੈਸੇ ਦੀ ਕੀਮਤ। ਜਿਨ੍ਹਾਂ ਕੋਲੇ ਰੱਬ ਨੇ ਦਾਤਾਂ ਵੈਸੇ ਦਿੱਤੀਆਂ ਹੋਈਆਂ, ਉਹਨਾਂ ਨੂੰ ਨਹੀਂ ਕੀਮਤ ਦਾ ਪਤਾ ਪੈਸੇ ਪੈਸਾ ਚੀਜ਼ ਕੀ ਹੁੰਦਾ। ਅਤੇ ਜਿਨ੍ਹਾਂ ਨੇ ਇਹਦੀ ਕੀਮਤ ਦੇਖੀ ਹੋਈ ਆ, ਉਹ ਦਸ ਦਸ ਰੁਪਈਏ ਵੀ ਸੋਚ ਕੇ ਲਾਉਂਦੇ ਆ। ਫਰਕ ਬਹੁਤ ਹੁੰਦਾ ਵੀਰੇ, ਖੁੱਲ੍ਹੇ ਪੈਸੇ 'ਚ ਖੇਡਣਾ ਅਤੇ ਕਬੀਲਦਾਰੀ ਚਲਾਉਣੀ, ਬਹੁਤ ਫਰਕ ਹੁੰਦਾ ਇਹਨਾਂ ਚੀਜ਼ਾਂ 'ਚ। ਸੋ ਅੱਜ ਮੈਂ ਨਾ ਤੁਹਾਨੂੰ ਇੱਕ ਦੱਸਦੀ ਹਾਂ ਤਰੀਕਾ, ਸੌਖਾ, ਬਹੁਤ ਸੌਖਾ ਤਰੀਕਾ, ਜਿਵੇਂ ਮੈਂ ਕਰਦੀ ਹਾਂ ਤੁਸੀਂ ਵੀ ਕਰਿਆ ਕਰੋ। ਅੱਜ ਤੱਕ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਸੀ ਕੀਤਾ, ਤੁਹਾਨੂੰ ਸਹੀ ਦੱਸਦੀ ਹਾਂ। ਮੇਰਾ ਹੁਣ ਦਿਲ ਕਰਿਆ ਵੀ ਯਾਰ ਜਦੋਂ ਮੇਰੇ ਕੰਮ ਸਾਰੇ ਬਣੀ ਜਾਂਦੇ ਆ, ਵੀ ਮੇਰੇ ਸਾਰੇ ਕੰਮ ਰਾਸ ਆਈ ਜਾਂਦੇ ਆ, ਮੈਂ ਜੋ ਵੀ ਚਾਹੁੰਦੀ ਹਾਂ ਰੱਬ ਮੈਨੂੰ ਦੇਈ ਜਾਂਦਾ, ਅਤੇ ਵੀ ਮੈਂ ਲੋਕਾਂ ਨਾਲ ਸ਼ੇਅਰ ਕਰਾਂ।
ਦੇਖੋ ਜੀ, ਚੌਪਈ ਸਾਹਿਬ ਤੇ ਜਪਜੀ ਸਾਹਿਬ ਦਾ ਪਾਠ ਤਾਂ ਮੈਂ ਕਰਦੀ ਕਰਦੀ ਹਾਂ, ਉਹ ਤਾਂ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਮੈਂ ਕਦੇ ਟਾਈਮ ਨਹੀਂ ਦੇਖਿਆ ਵੀਰੇ, ਇਹ ਵੀ ਗੱਲ ਸੱਚ ਹੈ, ਮੈਂ ਕਦੇ ਟਾਈਮ ਨਹੀਂ ਦੇਖਿਆ। ਕਈ ਵਾਰੀ ਮੈਂ ਨਹਾਉਂਦੀ ਲੇਟ ਹੋ ਜਾਂਦੀ ਹਾਂ, ਪਰ ਮੇਰੀ ਆਦਤ ਬਣੀ ਹੋਈ ਹੈ ਵੀ ਮੈਂ ਕਰਦੀ ਨਹਾ ਕੇ ਹਾਂ। ਕਦੇ ਸਰੀਰ ਨੂੰ ਧੋਖਾ ਦੇ ਜੇ ਵੀ ਬਿਮਾਰ ਹੋ ਜਾਂ, ਫਿਰ ਭਾਵੇਂ ਪੰਜ ਇਸ਼ਨਾਨਾਂ ਕਰਕੇ ਪਾਠ ਕਰ ਲਾਂ, ਅਤੇ ਨਹੀਂ ਮੈਂ ਨਹਾ ਕੇ ਹੀ ਪਾਠ ਕਰਦੀ ਹਾਂ, ਭਾਵੇਂ ਮੈਂ ਲੇਟ ਹੋ ਜਾਂ। ਠੀਕ ਹੈ ਜੀ, ਉਹ ਪਾਠ ਤਾਂ ਆਪਾਂ ਕਰਨਾ ਹੀ ਕਰਨਾ। ਬਿਨਾਂ ਨਹਾਤੇ ਵੀ ਕਰ ਲੈਂਦੀ ਹਾਂ ਵੀਰੇ, ਜੇ ਮੇਰੀ ਸਿਹਤ ਨਾ ਸਾਥ ਦਿੰਦੀ ਹੋਵੇ ਮੈਂ ਬਿਨਾਂ ਨਹਾਤੇ ਵੀ ਪਾਠ ਕਰ ਲੈਂਦੀ ਹਾਂ। ਅਤੇ ਜਿਹੜੀ ਮੇਨ ਗੱਲ ਹੈ ਜੀ, ਜਦੋਂ ਤੁਸੀਂ ਸੁਬਾਹ ਉੱਠਦੇ ਹੋ, ਜਮਾਂ ਐਨ ਉੱਠਦੇ ਹੋ ਬਿਨਾਂ ਚਾਹ ਪੀਤੇ ਆਪਦੇ ਬਿਸਤਰੇ 'ਚ ਤੁਹਾਡੀ ਅੱਖ ਖੁੱਲ੍ਹਦੀ, ਅੱਖ ਤਾਂ ਸਾਰਿਆਂ ਦੀ ਖੁੱਲ੍ਹਦੀ ਹੈ, ਠੀਕ ਹੈ, ਕੋਈ ਪਿਆ ਰਹਿੰਦਾ ਹੈ ਵੀ ਉੱਠਣ ਦੇ ਮਾਰੇ ਲੋਕ ਪਏ ਵੀ ਰਹਿੰਦੇ ਆ। ਸਭ ਤੋਂ ਬੈਸਟ ਚੀਜ਼ ਆ ਜਦੋਂ ਤੁਹਾਡੀ ਅੱਖ ਖੁੱਲ੍ਹੇ ਹੋਵੇ ਅੰਮ੍ਰਿਤ ਵੇਲੇ 'ਚ, ਵੀ ਅੰਮ੍ਰਿਤ ਵੇਲਾ ਜਾਣੀ ਕਿ ਰਾਤ ਦੇ ਦੋ ਵਜੇ ਤੋਂ ਬਾਅਦ ਸਟਾਰਟ ਹੋ ਜਾਂਦਾ ਅਤੇ ਸੁਬਾਹ ਛੇ ਵਜੇ ਤੱਕ ਅੰਮ੍ਰਿਤ ਵੇਲਾ ਹੁੰਦਾ, ਠੀਕ ਹੈ ਜੀ। ਉਦੋਂ ਬਾਅਦ ਮੈਂ ਨਹੀਂ ਕਹਿੰਦੀ ਉਦੋਂ ਬਾਅਦ ਵੀ ਤੁਹਾਡਾ ਪਾਠ ਦਾ ਟਾਈਮ ਟੱਪ ਜਾਂਦਾ, ਨਹੀਂ ਨਹੀਂ, ਇਹ ਨਾ ਸੋਚਿਓ, ਪਾਠ ਜ਼ਰੂਰ ਕਰਨਾ। ਜੇ ਤੁਸੀਂ ਸੱਤ ਵਜੇ ਵੀ ਉੱਠੋ, ਅੱਠ ਵਜੇ ਪਾਠ ਫੇਰ ਵੀ ਤੁਸੀਂ ਲਾਜ਼ਮੀ ਕਰਨਾ। ਇਹ ਤਾਂ ਮੈਂ ਵੈਸੇ ਇੱਕ ਅੰਮ੍ਰਿਤ ਵੇਲੇ ਦੀ ਤੁਹਾਨੂੰ ਇੱਕ ਜੁਗਤੀ ਦੱਸਦੀ ਹਾਂ। ਜਦੋਂ ਮੈਂ ਬਿਸਤਰੇ 'ਚ ਪਈ ਕਰਦੀ ਹਾਂ, ਆਪਦੇ ਬਿਸਤਰੇ 'ਚ ਤੁਹਾਡੀ ਅੱਖ ਖੁੱਲ੍ਹ ਗਈ, ਤੁਸੀਂ ਪਏ ਹੋ, ਬਸ ਪੰਦਰਾਂ ਕੁ ਮਿੰਟ ਐਡਗਾ ਲਾ ਲਿਆ ਕਰੋ। ਕੋਈ ਘੜੀ ਦੇਖਣ ਨੂੰ ਨਹੀਂ ਮੈਂ ਤੁਹਾਨੂੰ ਕਹਿੰਦੀ ਵੀ ਤੁਸੀਂ ਹਾਂ ਘੜੀ ਦੇਖ ਕੇ ਪਾਠ ਕਰੋ, ਘੜੀ ਦੇਖ ਕੇ ਕਰੇ ਹੋਏ ਕੰਮ ਕੋਈ ਕੰਮ ਨਹੀਂ ਹੁੰਦੇ। ਐਡਗਾ ਵੀ ਆਪਾਂ ਨੂੰ ਹੋ ਜਾਂਦਾ ਵੀ ਆਪਾਂ ਨੂੰ ਦਸ ਤੋਂ ਪੰਦਰਾਂ ਮਿੰਟ ਹੋ ਗਿਆ ਕੰਮ ਕਰਦਿਆਂ ਨੂੰ। ਤੁਸੀਂ ਕੀ ਕਰਨਾ, ਅੰਮ੍ਰਿਤ ਵੇਲੇ ਦਸ ਤੋਂ ਪੰਦਰਾਂ ਮਿੰਟ ਹੈ ਨਾ ਬਿਸਤਰੇ 'ਚ ਹੀ ਪਿਆ ਨੇ, ਭਾਵੇਂ ਬਹਿ ਕੇ ਕਰ ਲਓ, ਭਾਵੇਂ ਪਏ ਕਰ ਲਓ ਹੱਥ ਜੋੜ ਕੇ, ਜੇ ਤੁਹਾਡੇ 'ਚ ਉੱਠਣ ਦੀ ਵੀ ਹਿੰਮਤ ਨਹੀਂ, ਪਈ ਪੜ੍ਹ ਲਓ। ਮੂਲ ਮੰਤਰ ਦਾ ਜਾਪ ਦਸ ਪੰਦਰਾਂ ਮਿੰਟ ਅੰਮ੍ਰਿਤ ਵੇਲੇ ਕਰਨਾ ਹੀ ਕਰਨਾ। ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਅੰਮ੍ਰਿਤ ਵੇਲਾ ਹੁੰਦਾ, ਉਹਦੇ ਵਿੱਚ ਕਹਿ ਰਹੀ ਹਾਂ ਮੈਂ ਤੁਹਾਨੂੰ। ਜਦ ਹੀ ਤੁਹਾਡੀ ਅੱਖ ਖੁੱਲ੍ਹਦੀ ਹੈ, ਅੱਖ ਤਾਂ ਖੁੱਲ੍ਹਦੀ ਖੁੱਲ੍ਹਦੀ ਹੈ ਵੀ ਵੀਰੇ, ਤਾਂ ਕਿਵੇਂ ਨਾ ਹੋਵੇ ਵੀ ਦੋ ਤੋਂ ਬਾਅਦ ਆਪਣੀ ਅੱਖ ਖੁੱਲ੍ਹਦੀ ਖੁੱਲ੍ਹਦੀ ਹੈ। ਜਿਵੇਂ ਮੇ ਮੇਰੀ ਅੱਖ ਰਾਤ ਨੂੰ ਡੇਢ ਦੋ ਵਜੇ ਵੀ ਖੁੱਲ੍ਹ ਜਾਂਦੀ ਹੈ, ਤਿੰਨ ਚਾਰ ਵਜੇ ਵੀ ਖੁੱਲ੍ਹ ਜਾਂਦੀ ਹੈ, ਅੱਖ ਜ਼ਰੂਰ ਖੁੱਲ੍ਹਦੀ ਹੈ। ਇਹ ਨਾ ਤੁਸੀਂ ਕਹੋ ਵੀ ਸਾਨੂੰ ਜਾਗ ਨਹੀਂ ਆਉਂਦੀ, ਆਉਂਦੀ ਹੈ ਜਾਗ ਤਾਂ। ਇਸੇ ਕਰਕੇ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਉੱਠਣ ਦੀ ਘੋਲ ਕਰਦੇ ਹੋ, ਨਹਾਉਣ ਦੀ ਘੋਲ ਕਰਦੇ ਹੋ, ਹੈ ਨਾ, ਜਮਾਂ ਨਾ ਉੱਠੋ, ਜਮਾਂ ਨਾ ਨਹਾਓ। ਮੈਂ ਕਹਿਣੀ ਹਾਂ ਵੀ ਆਪ ਤਾਂ ਪਏ ਮਨ 'ਚ ਬਹਿ ਸਕਦੇ ਹੋ ਤਾਂ ਬਿਸਤਰੇ 'ਤੇ ਬਹਿ ਕੇ, ਨਹੀਂ ਪੈ ਕੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਉਹਦੇ ਵਿੱਚ ਕੋਈ ਬੰਦਿਸ਼ ਨਹੀਂ ਵੀ ਤੁਸੀਂ ਨਹਾਉਣਾ ਜਾਂ ਤੁਸੀਂ ਐਂ ਕਰਨਾ। ਮੈਂ ਕਹਿਣੀ ਹਾਂ ਸਿਰਫ ਦਸ ਤੋਂ ਪੰਦਰਾਂ ਮਿੰਟ ਡੇਲੀ ਮੂਲ ਮੰਤਰ ਦਾ ਪਾਠ ਕਰੋ, ਯਾਦ ਕਰੋਗੇ ਤੁਹਾਡੇ ਵਿਗੜੇ ਕੀ ਤੁਹਾਡੇ ਅੜੇ ਕੰਮ ਵੀ ਬਣਨਗੇ। ਜਦੋਂ ਮੇਰੇ ਬਣ ਰਹੇ ਆ ਕੁਛ ਕੰਮ ਮੇਰੇ ਐਸੇ ਸੀ ਜਿਨ੍ਹਾਂ 'ਤੇ ਮੇਰੀ ਉਮੀਦ ਹੀ ਨਹੀਂ ਸੀ ਵੀ ਇਹ ਹੋ ਜਾਣਗੇ, ਖੁਦ ਨੂੰ ਵੀ ਐਂ ਸੀ ਵੀ ਹੋ ਨਹੀਂ ਸਕਦਾ, ਉਹ ਕੰਮ ਵੀ ਹੋਣ ਲੱਗ ਗਏ। ਹੁਣ ਜਾ ਕੇ ਗਿਆਨ ਆਉਂਦਾ ਵੀ ਇਹ ਸਾਰਾ ਗੁਰਬਾਣੀ ਦਾ ਅਸਰ ਹੈ, ਇਹ ਗੁਰਬਾਣੀ ਹੀ ਹੈ ਜਿਹੜੇ ਅੜੇ ਕੰਮ।
ਸਾਰਿਆਂ ਨਾਲੋਂ ਵੱਡਾ ਆਪਣੇ ਗੁਰਬਾਣੀ ਆ, ਚੇਲੇ ਚਪਟਿਆਂ ਨੂੰ ਅੱਡ ਕੇ ਬਾਣੀ ਬੰਨੀ ਜੁੜੋ। ਸਭ ਬਾਣੀ 'ਚ ਸਾਰੀਆਂ ਚੀਜ਼ਾਂ ਦੇ ਹੱਲ ਆ।
ਦੀਪੂ ਕਹਿੰਦਾ ਵੀ ਥਾਂ ਕੁ ਥਾਂ 'ਤੇ ਮੱਥਾ ਟੇਕਣ ਨਾਲੋਂ, ਕੋਈ ਗਲਤ ਅਨਸਰਾਂ ਕੋਲ ਜਾਣ ਨਾਲੋਂ, ਕਹਿੰਦਾ ਗੁਰਬਾਣੀ ਨੂੰ ਮੰਨ ਲਓ। ਗੁਰ
ਜਿਹੜੇ ਤਵੀਤ ਤਵੀਤ ਆਗਿਆਂ ਤੋਂ ਚੱਲਦੇ ਲੋਕ, ਉਹਦੇ ਵਾਸਤੇ ਪਤਾ ਨਹੀਂ ਬ੍ਰਹਮਾਸਤਰ, ਪਤਾ ਨਹੀਂ ਆਪਣਾ ਹੈਗਾ ਕੋਈ ਬਾਣੀ ਆ, ਕਿਹੜੀ ਆ ਮੰਮੀ?
ਬ੍ਰਹਮਾਸਤਰ।
ਬ੍ਰਹਮਾਸਤਰ ਬਾਣੀ ਕਰੋ, ਕਹਿੰਦੇ ਟੂਣਾ ਜਮੀ ਨਹੀਂ ਛੱਡਦੀ।
ਆਹ ਟੂਣੇ ਟੱਪੇ ਤੋਂ ਡਰਿਆ ਨਾ ਕਰੋ। ਜਿਹੜਾ ਬੰਦਾ ਚੌਪਈ ਸਾਹਿਬ ਕਰਦਾ, ਉਹਦੇ ਟੂਣੇ ਟੱਪੇ ਕੋਈ ਅਸਰ ਨਹੀਂ ਕਰਦੇ ਗੁਰਦੇ। ਚੌਪਈ ਚੌਵੀ ਚੌਵੀ ਘੰਟੇ ਦੀ ਰਕਸ਼ਾ ਲਾ ਆਉਂਦਾ, ਉਹ ਸ਼ਹੀਦੀ ਪਹਿਰਾ ਲੱਗ ਜਾਂਦਾ। ਕੋਈ ਟੂਣੇ ਭੂਤ ਪ੍ਰੇਤ ਕਿਸੇ ਦਾ ਕੁਛ ਨਹੀਂ ਵਿਗਾੜ ਸਕਦੇ। ਸੋ ਮੈਂ ਤੁਹਾਨੂੰ ਵੀ ਦੀਪੂ ਦੀ ਗੱਲ ਜਮਾਂ ਹੰਡਰਡ ਪਰਸੈਂਟ ਸਹੀ ਹੈ। ਇਹ ਕਹਿੰਦਾ ਗੁਰਬਾਣੀ ਵਿੱਚ ਸਾਰੇ ਦੁੱਖਾਂ ਦਾ ਹੱਲ ਹੈ, ਪਰ ਇਹਦੇ ਲਈ ਤੁਹਾਨੂੰ ਸਹਿਣਸ਼ੀਲਤਾ ਰੱਖਣੀ ਜ਼ਰੂਰੀ ਹੈ। ਪਲੀਜ਼ ਦਸ ਦਿਨ ਪਾਠ ਕਰਕੇ ਐ ਨਾ ਕਿਹਾ ਕਰੋ ਮੇਰੇ ਕੰਮ ਕੰਮ ਪਰਮਾ ਹੂੰ
ਕਹਿੰਦੇ ਕਹਿੰਦੇ ਬੰਦੇ ਦੀ ਹੈਮੀ ਜੀ, ਕਹਿੰਦੇ ਬੰਦੇ ਦੀ ਫਿਤਰ ਆ ਨਾ, ਜਿੰਨਾ ਚਿਰ ਕਹਿੰਦੇ ਕਹਿੰਦੇ ਮੂਹਰਲਾ ਬੰਦਾ ਉਹ ਤੋਂ ਹਜ਼ਾਰ ਪੰਜ ਸੌ ਲਵੇ ਨਾ, ਉਹਨਾਂ ਚਿਰ ਬੰਦੇ ਨੂੰ ਸਕੂਨ ਨਹੀਂ ਆਉਂਦਾ ਕਿ ਹਾਂ ਸਾਡਾ ਆਪਾਂ ਆਏ ਹੋਇਆ। ਬਾਣੀ ਆਪਣੇ ਨੂੰ ਫ੍ਰੀ ਆਫ ਕਾਸਟ ਕਰਕੇ ਦਿੰਦੇ ਨੇ, ਹੱਲ ਪੱਕਾ ਕਰਦੀ ਆ।
ਇਹ ਤਾਂ ਕਹਿਣ ਦਾ ਮਤਲਬ ਆ ਵੀ ਜਿੱਥੇ ਆਪਾਂ ਤੋਂ ਕੋਈ ਹਜ਼ਾਰ ਪੰਜ ਸੌ ਲੈ ਲਏ, ਆਪਾਂ ਨੂੰ ਐ ਹੁੰਦਾ ਵੀ ਆਪਣਾ ਇਹਨੇ ਕੰਮ ਕਰਤਾ। ਕੰਮ ਨਹੀਂ ਵੀਰੇ, ਆਪਣੀਆਂ ਵਿਚਾਰਿਆਂ ਦੀਆਂ ਗਰੀਬਾਂ ਆ, ਮੈਂ ਵੀ ਧੱਕੇ ਖਾਧੇ ਆ ਵੀਰੇ, ਮੁੱਕਰਦੀ ਨਹੀਂ। ਇਹ ਗਲਤ ਸੋਚਾਂ ਹੁੰਦੀਆਂ। ਆਖਰ ਨੂੰ ਤਾਂ ਬਾਣੀ ਕੱਢਦੀ ਆ ਤੁਹਾਨੂੰ ਸਾਰੇ ਕਾਸੇ ਚੋਂ। ਮੈਂ ਸਭ ਕੁਛ ਹੀ ਕੀਤੇ ਆ ਵੀਰੇ, ਜਮਾਂ ਨਹੀਂ ਮੁੱਕਰਦੀ। ਮੈਨੂੰ ਵੀ ਵਿਚਾਰੀ ਨੂੰ ਐ ਹੁੰਦਾ ਵੀ ਮੇਰੀ ਗਰੀਬੀ ਚੱਕੀ ਜਾਵੇ, ਮੈਂ ਕਰ ਲਾਂ, ਮੈਂ ਕਰਾਂ।
ਦਾਨ ਪੁੰਨ ਕਰੋ, ਤਵੀਤ ਵਗਣ ਚਲੋ।
ਪਰ ਦੀਪੂ ਛੋਟਾ ਹੁੰਦਾ ਹੀ ਇਹੋ ਜਿਹਾ ਸੀ, ਮੈਨੂੰ ਕਿਤੇ ਨਾਲ ਲੈ ਵੀ ਜਾਂਦੀ ਸੀ, ਅੰਦਰ ਨਹੀਂ ਸੀ ਵੜਦਾ, ਐਡਾ ਖਰਾਬ ਸੀ। ਕਹਿੰਦਾ ਮੈਂ ਨਹੀਂ ਅੰਦਰ ਜਾਂਦਾ, ਤੂੰ ਵਗ ਜਾ। ਵੀ ਮੈਂ ਤਾਂ ਵਿਚਾਰੀ ਸੌ ਲਿਆਉਂਦੀ ਭਾਈ ਵੀ ਮੇਰਾ ਕਰਜ਼ਾ ਉਤਰ ਜੇ, ਮੈਂ ਸੌਖੀ ਹੋ ਜਾਂ। ਜਦੋਂ ਆਪਾਂ ਨੂੰ ਤੰਗੀ ਹੋਵੇ ਨਾ ਪੁੱਤੇ ਦੀ, ਅਕਲ ਵੀ ਕੰਮ ਨਹੀਂ ਕਰਦੀ ਬੰਦੇ ਦੀ।
ਮੈਂ ਜਾਂਦਾ, ਮੈਂ ਲੇਟ ਹੋਈ ਜਾਂਦਾ ਵੀ।
ਠੀਕ ਹੈ ਬੇਟੇ, ਜਾਓ। ਤੇ ਸੱਚੋ ਪਰਮਾਤਮਾ ਤੁਹਾਨੂੰ ਵੀ ਬਹੁਤ ਬਹੁਤ ਤਰੱਕੀਆਂ ਖੁਸ਼ੀਆਂ ਦੇਵੇ। ਜਿਹੜਾ ਮੈਂ ਤੁਹਾਨੂੰ ਦੱਸਿਆ ਨਾ, ਮੂਲ ਮੰਤਰ ਕਰਨਾ, ਅੰਮ੍ਰਿਤ ਵੇਲਾ ਹੋਵੇ, ਤੁਹਾਡੇ ਦਿਨ ਬਦਲਣੇ ਦੇਰ ਨਹੀਂ ਲੱਗਣੀ। ਇਹ ਮੈਥੋਂ ਪੁੱਛਿਓ, ਮੇਰੇ ਦਿਨ ਬਦਲੇ ਤੇ ਤੁਹਾਡੇ ਕਿਉਂ ਨਹੀਂ ਬਦਲਣਗੇ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਬਹੁਤ ਬਹੁਤ ਸੌਰੀ ਚਾਹੁੰਦੀ ਹਾਂ, ਪਰ ਮੇਰਾ ਖੂਨ ਬਹੁਤ ਵੱਧਦਾ ਜਦੋਂ ਤੁਸੀਂ ਮੈਨੂੰ ਮੈਸੇਜ ਕਰਕੇ ਕਹਿ ਦਿੰਦੇ ਹੋ ਵੀ ਤੁਸੀਂ ਮੇਰੀ ਵੀਡੀਓ ਨਹੀਂ ਪਾਈ, ਫਿਰ ਮੈਨੂੰ ਲੱਗਦਾ ਮੈਨੂੰ ਵੀ ਕੋਈ ਪਿਆਰ ਕਰਦਾ ਜੀ, ਬਹੁਤ ਹੌਸਲਾ ਮਿਲਦਾ। ਸੋ ਇੱਜ਼ਤ, ਸੋਭਾ ਸਭ ਕੁਝ ਪਰਮਾਤਮਾ ਦੀ ਦਿੱਤੀ ਮਿਲਦੀ ਹੈ। ਐਵੇਂ ਨਾ ਵਹਿਮਾਂ 'ਚ ਫਿਰਦੇ ਰਿਹਾ ਕਰੋ ਵੀ ਫਲਾਨਾ ਬੰਦਾ ਐਂ ਕਰ ਦੂ ਤੇ ਔਂਕਾ ਕਰ ਦੂ।
ਮੇਰਾ ਪੁੱਤ ਉੱਠ ਖੜਿਆ ਓਏ।
ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰੂ ਰਾਮਦਾਸ ਮਹਾਰਾਜ ਤੁਹਾਡੇ ਸਾਰੇ ਕੰਮ ਬਣਾ ਦੇਣ।